ਇਹ ਜੀ ਤਕਰੀਬਨ ਅੱਜ ਤੋਂ ਦੋ ਸਾਲ ਇੱਕ ਮਹੀਨਾ ਪਹਿਲਾਂ ਇਹ ਨੌਜਵਾਨ ਮੁੰਡਾ ਜੀਵਨਜੋਤ ਸਿੰਘ, ਜਿਹਨੂੰ ਅਸੀਂ ਪਿਆਰ ਨਾਲ ਸਾਰੇ ਵਿਸਕੀ ਕਹਿੰਦੇ ਸੀ, ਆਪਣੇ ਜੀਵਨ ਨੂੰ ਬਿਹਤਰ ਬਣਾਉਣ ਵਾਸਤੇ ਆਪਦੇ ਚਾਚੇ ਦ- ਇਹਨਾਂ ਦੇ ਪਿਤਾ ਜੀ ਦੇ ਮਾਸੀ ਦੇ ਮੁੰਡੇ ਕੋਲ ਉੱਥੇ ਗਿਆ ਸੀਗਾ ਤੇ ਚਾਰ ਕੁ ਮਹੀਨੇ ਪਹਿਲਾਂ ਹੀ ਉਹ ਮੁੰਡੇ ਦਲਜਿੰਦਰ ਸਿੰਘ ਦੀ ਵੀ ਇੱਕ ਹਾਦਸੇ ਵਿੱਚ ਮੌਤ ਹੋ ਗਈ। ਤੇ ਅੱਜ ਬੜਾ ਦੁਖਦਾਈ ਸਮਾਂ ਹੈ ਕਿ ਬੜਾ ਹੋਣਹਾਰ ਨੌਜਵਾਨ ਸੀ, ਦੋ ਸਾਲਾਂ ਦੇ ਵਿੱਚ ਹੀ ਉਹਨੇ ਬੜੀ ਮਿਹਨਤ ਨਾਲ ਜਿੱਥੇ ਉਹਨਾਂ ਦੀ ਬੋਲੀ ਤੇ ਭਾਸ਼ਾ ਸਿੱਖੀ, ਉੱਥੇ ਆਪਦੇ ਕਾਰੋਬਾਰ 'ਚ ਵੀ ਨਿਪੁੰਨਤਾ ਹਾਸਲ ਕੀਤੀ। ਤੇ ਸੋਲਾਂ ਤਰੀਕ ਦੀ ਰਾਤ ਨੂੰ ਜਦੋਂ ਉਹ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ ਆਪਦੀ ਬਾਈਕ ਤੇ, ਤਾਂ ਉਹਦੀ ਬੱਸ ਨਾਲ ਟੱਕਰ ਹੋਣ ਨਾਲ, ਐਕਸੀਡੈਂਟ ਹੋਣ ਨਾਲ ਉਹਨਾਂ ਦੀ ਮੌਤ ਹੋ ਗਈ। ਮੌਕੇ ਪਰ ਹੀ ਜਾਂ ਹਸਪਤਾਲ ਜਾ ਕੇ ਜੋ ਫੋਟੋਆਂ ਉਹਨਾਂ ਨੇ ਉੱਥੋਂ ਸੈਂਡ ਕੀਤੀਆਂ, ਭੇਜੀਆਂ ਨੇ। ਸੋ ਪਰਿਵਾਰ ਨੂੰ ਇੱਕ ਨਾ ਸਹਿਣਯੋਗ ਮਤਲਬ ਘਟਨਾ ਹੋਈ ਹੈ, ਕਿਉਂਕਿ ਅੱਜ ਤੋਂ ਬਾਰਾਂ ਸਾਲ ਪਹਿਲਾਂ ਉਹਨਾਂ ਦੇ ਪਿਤਾ ਸਰਦਾਰ ਬਲਵੀਰ ਸਿੰਘ ਉਰਫ ਭੋਲਾ ਜੀ ਦੀ ਵੀ ਅਚਨਚੇਤ ਹਾਰਟ ਦੀ ਬਿਮਾਰੀ ਨਾਲ ਉਹਨਾਂ ਦੀ ਮੌਤ ਹੋ ਗਈ ਸੀ। ਸੋ ਇੱਕੋ ਇੱਕ ਪਰਿਵਾਰ ਦਾ ਇਹ ਕਮਾਊ ਜੀ ਸੀ, ਜਿਹਦੇ ਤੇ ਬੜੀਆਂ ਆਸਾਂ ਤੇ ਉਮੀਦਾਂ ਸੀਗੀਆਂ। ਬਹੁਤ ਛੇਤੀ ਇਹਨੇ ਦੋ ਕੁ ਸਾਲਾਂ ਦੇ ਵਿੱਚ ਹੀ ਜਾ ਕੇ ਉੱਥੇ ਆਪਣਾ ਜਿਹੜੀ ਨਿਪੁੰਨਤਾ ਹਾਸਲ ਕੀਤੀ ਆਪਣੇ ਕੰਮਕਾਰ ਦੇ ਵਿੱਚ, ਤੇ ਇਸ ਤਰ੍ਹਾਂ ਪ- ਬਹੁਤ ਵੱਡਾ ਮਤਲਬ ਨਾ ਪੂਰਾ ਹੋਣ ਵਾਲਾ ਇਹ ਘਾਟਾ ਹੈ, ਇਹ ਜਿਹੜਾ ਸੱਲ ਪਰਿਵਾਰ ਨੂੰ ਲੱਗਿਆ। ਪਹਿਲਾਂ ਬਾਰਾਂ ਸਾਲ ਪਹਿਲਾਂ ਉਹਦੇ ਪਿਤਾ ਜੀ ਦੇ ਜਾਣ ਦਾ, ਹੁਣ ਅਚਨਚੇਤ ਇਹ ਘਟਨਾ ਵਾਪਰ ਕੇ ਜੀਵਨਜੋਤ ਸਿੰਘ ਵਿਸਕੀ ਚਲੇ ਗਏ ਤੇ ਉਹਨਾਂ ਦੀ ਮਾਂ ਪਰਮਜੀਤ ਕੌਰ ਇਕੱਲੀ ਰਹਿ ਗਈ। ਸੋ ਇਸ ਤਰ੍ਹਾਂ ਦੀ ਜਦੋਂ ਘਟਨਾ ਵਾਪਰ ਜਾਂਦੀ ਹੈ ਤਾਂ ਆਪਣੇ ਕੋਲੇ ਵੀ ਕੋਈ ਸ਼ਬਦ ਨਹੀਂ ਹੁੰਦੇ ਵੀ ਕਿਸ ਤਰ੍ਹਾਂ ਪਰਿਵਾਰ ਨੂੰ ਢਾਰਸ ਦੇਈਏ, ਕਿਸ ਤਰ੍ਹਾਂ ਕੀ ਕਿਹਾ ਜਾਵੇ। ਜੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ, ਉਹਦੇ ਅਨੁਸਾਰ ਹੀ ਚੱਲਣਾ ਪੈਂਦਾ, ਭਾਣਾ ਮੰਨਣਾ ਪੈਂਦਾ।
ਹਾਏ।
ਕਿੰਨੀ ਉਮਰ ਸੀਗੀ ਜੀ?
ਹਾਏ ਹਾਏ।
ਕਿੰਨੀ ਉਮਰ ਸੀ?
ਉਨੱਤੀਵਾਂ ਸਾਲ ਲੱਗਣਾ ਸੀ ਵੀਰੇ।
ਅੱਛਾ ਜੀ।
ਅਠਾਈ ਦਾ ਹੋ ਗਿਆ ਸੀ ਪੂਰਾ।
ਲਾਸਟ ਟਾਈਮ ਕਦੋਂ ਗੱਲ ਕਦੋਂ ਹੋਈ ਸੀ?
ਬੁੱਧਵਾਰ ਨੂੰ ਹੱਥ ਨਹੀਂ ਹੋਈ ਆ ਸੱਤ ਵਜੇ ਆਪਣੇ ਇਧਰਲੇ ਉਧਰਲੇ ਨੌਂ ਵਜੇ ਹੋਏ ਸੀ।
ਹਾਂਜੀ। ਹਾਂਜੀ।
ਹਾਂ, ਮੈਨੂੰ ਕਹਿੰਦਾ ਮਾਂ ਮੈਂ ਤੜਕੇ ਫੋਨ ਲਾਉਂਗਾ, ਹੁਣ ਮੈਂ ਪੈਣਾ। ਮੈਂ ਕਿਹਾ ਚੰਗਾ, ਤੂੰ ਰੋਟੀ ਖਾ ਲਈ? ਕਹਿੰਦਾ, ਮੈਂ ਕਿਹਾ ਨਹੀਂ ਪੁੱਤ, ਮੈਂ ਤਾਂ ਖਾਣੀ ਆ, ਤੂੰ ਖਾ ਲਈ? ਕਹਿੰਦਾ ਮੈਂ ਤਾਂ ਖਾ ਲਈ।
ਅੱਛਾ ਜੀ।
ਮੈਂ ਹੁਣ ਸਵੇਰੋਂ ਫੋਨ ਲਾਉਂ। ਮੁੜ ਕੇ ਤਾਂ ਮੈਂ ਸੌ ਫੋਨ ਲਾ ਲਿਆ, ਮੇਰਾ ਫੋਨ ਹੀ ਨਹੀਂ ਚੱਕਿਆ। ਹਾਏ।
ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ?
ਹਾਏ ਹਾਏ, ਮੈਨੂੰ ਤਾਂ ਰਿਸ਼ਤੇਦਾਰਾਂ ਤੋਂ, ਜਦੋਂ ਸਾਡੇ ਰਿਸ਼ਤੇਦਾਰ ਆਉਣ ਲੱਗੇ, ਮੇਰੇ ਦਿਲ 'ਚ ਉਹਦੀ ਤਾਰ ਵੱਜੀ ਵੀ ਮੇਰੇ ਪੁੱਤ ਨੂੰ ਕੁਛ ਹੋ ਗਿਆ। ਚਾਰ ਮਹੀਨੇ ਪਹਿਲਾਂ ਸਾਡੇ ਨਾਲ ਹੋ ਕੇ ਹਟਿਆ। ਹਾਏ, ਸਾਡੇ ਨਾਲ ਚਾਰ ਮਹੀਨੇ ਪਹਿਲਾਂ ਹੋ ਕੇ ਹਟਿਆ। ਹਾਏ ਹਾਏ, ਮੇਰਾ ਪੁੱਤ ਮਨੀਲਾ ਨੇ ਖਾ ਲਿਆ ਵੀਰੇ। ਹਾਏ, ਮੈਂ ਨਾਈ ਤੋਰਦੀ ਗਰੀਬੀ ਕੱਟ ਲਾਂਦੀ। ਹਾਏ ਹਾਏ ਹਾਏ।